ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵੇਰ ਦਾ ਟਾਈਮ ਸੀਗਾ ਤੇ ਹਿੰਮਤ ਹੋਣੀ ਜਦੋਂ ਮੈਂ ਬਾਹਰ ਲੈ ਕੇ ਆਈ ਉਹਨੂੰ, ਡੈਡੀ ਨੂੰ ਦੇਖ ਲਿਆ ਉਹਨੇ। ਪੂਰਾ ਖੁਸ਼ ਸੀਗਾ ਡੈਡੀ ਨੂੰ ਦੇਖ ਕੇ ਕਿ ਹੁਣ ਮੈਨੂੰ ਚੱਕੂਗਾ। ਡੈਡੀ ਹੁਣੀ ਬੈਠੇ ਸੀ ਤੇ ਮੈਂ ਖਲੋਤੀ ਤੇ ਡੈਡੀ ਵਾਲੀ ਹੋਈ ਜਾਵੇ ਕਿ ਮੈਨੂੰ ਨਾਨੂ ਚੁੱਕ। ਤੇ ਜਦੋਂ ਡੈਡੀ ਨੇ ਚੁੱਕ ਲਿਆ ਤਾਂ ਬਹੁਤ ਜ਼ਿਆਦਾ ਖੁਸ਼ ਹੋ ਗਿਆ ਸੀਗਾ ਕਿ ਇਹਨਾਂ ਦੋਨਾਂ ਦੀ ਬਣਦੀ ਬਹੁਤ ਆ ਆਪਸ ਵਿੱਚ। ਜਦੋਂ ਡੈਡੀ ਨੂੰ ਵੇਖ ਲੈਂਦਾ, ਉਦੋਂ ਹੀ ਭੁੜਕਣ ਲੱਗ ਜਾਂਦਾ ਵਾ। ਤੇ ਉਸ ਤੋਂ ਬਾਅਦ ਇਹ ਤਾਂ ਬਾਹਰ ਖੇਡਦੇ ਪਏ, ਮੈਂ ਕਿਹਾ ਚਲੋ ਡੈਡੀ ਨਾਲ ਲੱਗਾ ਹੋਇਆ ਵਾ ਤੇ ਮੈਂ ਹਿੰਮਤ ਲਈ ਜੂਸ ਬਣਾ ਲੈਂਦੀ ਹਾਂ ਅਨਾਰਾਂ ਦਾ। ਤੇ ਇਹ ਵੀ ਪਾਪਾ ਹੁਣੀ ਅਨਾਰ ਲੈ ਕੇ ਆਏ ਸੀਗੇ ਤੇ ਥੋੜ੍ਹੇ ਜਿਹੇ ਖਰਾਬ ਜਿਹੇ ਸੀਗੇ, ਕਿਉਂਕਿ ਵਾਈਟ ਜ਼ਿਆਦਾ ਸੀ ਇਹਦੇ ਵਿੱਚ ਤੇ ਰੈੱਡ ਥੋੜ੍ਹਾ ਘੱਟ ਸੀਗਾ। ਤੇ ਇਹਦੇ ਵਿੱਚ ਜੂਸ ਵੀ ਘੱਟ ਹੀ ਨਿਕਲਿਆ ਫਿਰ ਜਦੋਂ, ਕਿਉਂਕਿ ਉਹ ਹੈ ਨਹੀਂ ਸੀ ਇਹਨਾਂ ਵਿੱਚੋਂ ਨਿਕਲਿਆ। ਤੇ ਮੈਂ ਚਲੋ ਜਿੰਨਾ ਨਿਕਲਿਆ ਮੈਂ ਮਸਾਂ ਹੀ ਕੱਢਿਆ ਵਿੱਚੋਂ। ਤੇ ਕੱਢ ਕੁੱਢ ਕੇ ਫਿਰ ਮੈਂ ਲੈ ਕੇ ਗਈ ਹਿੰਮਤ ਲਈ ਬਾਹਰ। ਤੇ ਨਿਕਲਿਆ ਵੀ ਥੋੜ੍ਹਾ ਜਿਹਾ ਹੀ, ਜ਼ਿਆਦਾ ਨਹੀਂ। ਮੈਂ ਚਲੋ ਥੋੜ੍ਹਾ ਬਹੁਤਾ ਤੇ ਨਿਕਲਿਆ। ਤੇ ਉਹਨੂੰ ਪਿਆ ਕੇ ਤੇ ਫਿਰ ਅਸੀਂ ਆਏ ਸ਼ਹਿਰ। ਹਿੰਮਤ ਦੀ ਲੈ ਕੇ ਆਉਣੀ ਸੀ ਅੱਜ ਦਵਾਈ, ਤੇ ਅਸੀਂ ਪਹੁੰਚ ਗਏ ਸੀਗੇ ਸ਼ਹਿਰ। ਤੇ ਇੱਥੇ ਬਹੁਤ ਜ਼ਿਆਦਾ ਭੀੜ ਸੀਗੀ ਤੇ ਕਿੰਨਾ ਟਾਈਮ ਵੇਟ ਕਰਦੇ ਰਹੇ। ਤੇ ਅਸੀਂ ਡਾਕਟਰ ਨੂੰ ਤਾਂ ਮਿਲ ਲਿਆ ਸੀ, ਉਹਨਾਂ ਨੇ ਟੈਸਟ ਥੋੜ੍ਹੇ ਜਿਹੇ ਲਿਖੇ ਸੀਗੇ ਹਿੰਮਤ ਦੇ, ਤੇ ਅਸੀਂ ਉਸ ਕਰਵਾਉਣ ਲਈ ਬੈਠੇ ਸੀਗੇ। ਤੇ ਫਿਰ ਜਦੋਂ ਸਾਨੂੰ ਆਵਾਜ਼ ਪਈ ਤੇ ਅਸੀਂ ਗਏ ਤੇ ਹਿੰਮਤ ਦੇ ਟੈਸਟ ਹੋਏ। ਤੇ ਜਦੋਂ ਉਹਨਾਂ ਨੇ ਬਲੱਡ ਲਿਆ ਤੇ ਥੋੜ੍ਹਾ ਇੰਨਾ ਰੋਇਆ ਨਹੀਂ, ਵਧੀਆ ਰਿਹਾ। ਤੇ ਕਿਉਂਕਿ ਉਹਨੇ ਥੋੜ੍ਹਾ ਗੁੱਡ ਵੀ ਉਹਨੂੰ ਕਿਹਾ ਕਿ ਹਿੰਮਤ ਸਿੰਘ ਇਹਦਾ ਵਧੀਆ ਨਾਮ ਰੱਖਿਆ ਗਿਆ ਵਾ ਕਿ ਹਿੰਮਤ ਵਾਲਾ ਵਾ, ਇੰਨਾ ਜ਼ਿਆਦਾ ਰੋਇਆ ਨਹੀਂ, ਕਿਉਂਕਿ ਦੂਜੇ ਬੱਚੇ ਬਹੁਤ ਜ਼ਿਆਦਾ ਰੋ ਰਹੇ ਸੀਗੇ ਜਦੋਂ ਉਹਨਾਂ ਦਾ ਬਲੱਡ ਲਿਆ। ਇਹ ਪੂਰਾ ਹੈਪੀ ਸੀਗਾ, ਥੋੜ੍ਹਾ ਜਿਹਾ ਹੀ ਰੋਇਆ ਸੀਗਾ ਤੇ ਉਸ ਤੋਂ ਬਾਅਦ ਚੁੱਪ ਕਰ ਗਿਆ ਸੀਗਾ ਤੇ ਵਧੀਆ ਖੁਸ਼ ਹੋ ਗਿਆ ਸੀਗਾ ਤੇ ਐਂ ਪੂਰਾ ਉਹਨੂੰ ਹੱਸ ਕੇ ਦਿਖਾ ਰਿਹਾ ਸੀ ਡਾਕਟਰ ਨੂੰ। ਤੇ ਉਸ ਤੋਂ ਬਾਅਦ ਕਿੰਨਾ ਚਿਰ ਵੇਟ ਕਰਨ ਤੋਂ ਬਾਅਦ ਸਾਨੂੰ ਫਿਰ ਰਿਪੋਰਟ ਮਿਲੀ। ਫਿਰ ਉਸ ਤੋਂ ਬਾਅਦ ਰਿਪੋਰਟ ਤੋਂ ਬਾਅਦ ਅਸੀਂ ਡਾਕਟਰ ਨੂੰ ਵੀ ਮਿਲਣਾ ਸੀਗਾ। ਫਿਰ ਅਸੀਂ ਵੇਟ ਕਰਦੇ ਰਹੇ, ਉੱਥੇ ਬੈਠੇ ਸੀਗੇ ਤੇ ਥੋੜ੍ਹੀ ਭੀੜ ਵੀ ਘੱਟ ਗਈ ਸੀਗੀ ਉਦੋਂ। ਤੇ ਫਿਰ ਸਾਡੀ ਵਾਰੀ ਆਈ ਤੇ ਫਿਰ ਅਸੀਂ ਦਵਾਈ ਲੈ ਕੇ ਫਿਰ ਘਰ ਨੂੰ ਆ ਗਏ ਸੀਗੇ। ਤੇ ਜਦੋਂ ਮੈਂ ਘਰ ਪਹੁੰਚੀ ਤੇ ਉਸ ਤੋਂ ਬਾਅਦ ਮੈਂ ਥੋੜ੍ਹੀ ਬਹੁਤੀ ਰੈਸਟ ਕੀਤੀ, ਫਿਰ ਹਿੰਮਤ ਸੌਂ ਗਿਆ ਸੀਗਾ। ਤੇ ਉਸ ਤੋਂ ਬਾਅਦ ਮੈਂ ਕਿਹਾ ਚੱਲ ਮੈਂ ਥੋੜ੍ਹਾ ਬਹੁਤ ਸੂਟ ਸੀ ਲੈਂਦੀ ਹਾਂ, ਉਹ ਸੁੱਤਾ ਵਾ। ਤੇ ਮੈਂ ਥੋੜ੍ਹੇ ਕੁ ਦਿਨ ਹੋ ਗਏ ਸੂਟ ਮੈਂ ਸਟਿਚ ਕਰਦੀ ਪਈ ਸੀਗੀ, ਸਲਵਾਰ ਸਾਰੀ ਖੜ੍ਹੀ ਹੋ ਗਈ ਸੀ, ਪੌਂਚੇ ਬਣਾਉਣ ਵਾਲੇ ਪਏ ਸੀ। ਤੇ ਫਿਰ ਮੈਂ ਕਿਹਾ ਚਲੋ ਮੈਂ ਥੋੜ੍ਹੇ ਕਰ ਲੈਂਦੀ ਹਾਂ ਕਿ ਚੱਲ ਜਿੰਨਾ ਚਿਰ ਸੁੱਤਾ ਵਾ ਓਨੇ ਚਿਰ ਹੀ ਚੱਲ ਸਹੀ। ਤੇ ਫਿਰ ਮੈਂ ਇੱਥੇ ਪੌਂਚੇ ਬਣਾਉਂਦੀ ਪਈ ਸੀਗੀ। ਇੰਨਾ ਕੁ ਸੂਟ ਸੀਣ ਤੋਂ ਬਾਅਦ ਮੈਨੂੰ ਅੰਦਰੋਂ ਆਵਾਜ਼ਾਂ ਪੈਣ ਲੱਗ ਪਈਆਂ ਸੀ ਕਿ ਹਿੰਮਤ ਉੱਠ ਗਿਆ ਵਾ। ਤੇ ਮੰਮੀ ਕਹਿੰਦੀ, ਚੱਲ ਮੈਂ ਓਨੇ ਚਿਰ ਉਹਨੂੰ ਮੈਂ ਸਾਂਭਦੀ ਹਾਂ ਤੇ ਤੂੰ ਚੱਲ ਬਣਾ ਲਾ, ਥੋੜ੍ਹਾ ਬਹੁਤਾ ਕਰ ਲਾ। ਤੇ ਫਿਰ ਸ਼ਾਮ ਦਾ ਟਾਈਮ ਹੋ ਗਿਆ ਸੀ, ਵੀਰ ਜੀ ਹੁਣੀ ਖਾਦ ਪਾਉਣ ਚੱਲੇ ਸੀਗੇ। ਤੇ ਹਿੰਮਤ ਵੇਖ ਕੇ ਉਹਨੂੰ ਜਦੋਂ ਟਰੈਕਟਰ ਸਟਾਰਟ ਕੀਤਾ ਤੇ ਖੁਸ਼ ਜਿਹਾ ਹੋਈ ਜਾਂਦਾ। ਚਲੋ ਕਹਿੰਦਾ ਮੈਨੂੰ ਫੜਾ ਦੇ, ਮੈਂ ਬਾਹਰ ਤੱਕ ਇਹਨੂੰ ਝੂਟਾ ਜਿਹਾ ਦੇਣਾ ਵਾ।
ਖੁਸ਼ ਹੋ ਜੂਗਾ ਇੰਨੇ ਨਾਲ। ਫਿਰ ਕਿੰਨਾ ਚਿਰ ਐਂ ਖੁਸ਼ ਜਿਹਾ ਰਿਹਾ ਕਿ ਜਿੰਨਾ ਚਿਰ ਬੈਠਾ ਰਿਹਾ। ਬਾਅਦ 'ਚ ਬਾਹਰ ਤੱਕ ਜਦੋਂ ਲੈ ਕੇ ਗਿਆ, ਫਿਰ ਮੈਨੂੰ ਫੜਾਇਆ ਤੇ ਫਿਰ ਬੁੱਲ ਜਿਹੇ ਕੱਢਣ ਲੱਗ ਪਿਆ ਕਿ ਮੈਨੂੰ ਹੁਣ ਉਤਾਰਤਾ ਥੱਲੇ। ਇੰਨਾ ਇਹਨੂੰ ਪਤਾ ਲੱਗ ਜਾਂਦਾ ਹੁਣ ਕਿ ਮੈਨੂੰ ਹੁਣ ਪਹਿਲਾਂ ਮੈਂ ਝੂਟਾ ਵੀ ਲੈਣਾ ਵਾ, ਬਾਹਰ ਵੀ ਜਾਣਾ ਵਾ। ਫਿਰ ਮੈਂ ਕੋਈ ਬੈਠਾ ਵਾ ਜਾਂ ਖਲੋਤਾ, ਉਹ ਵੀ ਦੇਖ ਲੈਂਦਾ ਵਾ ਕਿ ਮੈਂ ਇਹਦੇ ਕੋਲ ਨਹੀਂ ਜਾਣਾ ਜਾਂ ਮੈਂ ਇਹਦੇ ਕੋਲ ਜਾਣਾ ਵਾ। ਪੂਰੀ ਇਹਨੂੰ ਹੁਣ ਸਿਆਣ ਹੋ ਗਈ ਆ ਸਾਰਿਆਂ ਦੀ। ਸਾਰਿਆਂ ਵੱਲ ਦੇਖ ਕੇ ਹੁਣ ਖੁਸ਼ ਹੋ ਜਾਂਦਾ। ਕੋਈ ਜੇ ਕੋਈ ਬਾਹਰੋਂ ਆਵੇ ਨਾ ਤੇ ਫਿਰ ਥੋੜ੍ਹੇ ਜਿਹੇ ਬੁੱਲ ਜਿਹੇ ਕੱਢੂਗਾ ਕਿ ਇਹ ਕੌਣ ਆ ਗਿਆ ਵਾ, ਨਹੀਂ ਤੇ ਆਪਣਿਆਂ ਦੀ ਇਹਨੂੰ ਪੂਰੀ ਪਛਾਣ ਆ ਔਰ ਤੇ ਪੂਰਾ ਖੁਸ਼ ਰਹਿੰਦਾ ਵਾ। ਨਾਨੂ ਨਾਲ ਤੇ ਪੂਰਾ ਹੈਪੀ ਆ ਨਾ। ਤੇ ਉਸ ਤੋਂ ਬਾਅਦ ਸ਼ਾਮ ਵੇਲੇ ਵਾਕਰ 'ਚ ਇਹਨੂੰ ਥੋੜ੍ਹਾ ਬਹੁਤਾ ਬਿਠਾਇਆ, ਮੈਂ ਚੱਲ ਖੇਡ ਖੂਡ ਲਊਗਾ। ਤੇ ਥੋੜ੍ਹੀ ਗਰਮੀ ਸੀਗੀ ਬਾਹਰ, ਮੈਂ ਬਲੈਨ 'ਚ ਕਰ ਦਿੱਤਾ ਇਹਨੂੰ, ਮੈਂ ਚੱਲ। ਤੇ ਫਿਰ ਨਾਨੂ ਲੱਗੇ ਹੋਏ ਸੀ ਇਹਦੇ ਨਾਲ ਕਿ ਇੱਧਰ ਮੇਰੇ ਕੋਲ ਆ, ਉੱਧਰ ਜਾ, ਇੱਧਰ ਕਰ, ਪੂਰਾ ਹੈਪੀ ਸੀਗਾ। ਤੇ ਡੈਡੀ ਹੋਣੀ ਫਿਰ ਪਹਿਲਾਂ ਉਰਾਂ ਬੈਠੇ, ਫਿਰ ਪਰਲੀ ਸਾਈਡ ਬੈਠੇ ਕਿ ਚੱਲ ਮੈਨੂੰ ਦੇਖੂਗਾ ਤੇ ਮੇਰੇ ਵੱਲ ਨੂੰ ਆਊਗਾ। ਤੇ ਉਸ ਤੋਂ ਬਾਅਦ ਖੇਡਣ ਖੁੱਡਣ ਤੋਂ ਬਾਅਦ ਮੈਂ ਸ਼ਾਮ ਵੇਲੇ ਮੈਂ ਕਿਹਾ ਚਲੋ ਸੋਚਿਆ ਨਵਾ ਦਿੰਦੀ ਹਾਂ ਹੁਣ, ਫਿਰ ਅੰਦਰ ਲੈ ਕੇ ਜਾਣਾ ਇਹਨੂੰ। ਖੇਡ ਖੁੱਡ ਲਿਆ ਸੀ ਇਹਨੇ, ਫਿਰ ਮੈਂ ਇੱਥੇ ਸ਼ੰਕ 'ਚ ਬਿਠਾ ਦਿੱਤਾ ਸੀ ਇਹਨੂੰ, ਨਵਾਉਣ ਡਈ ਸੀਗੀ। ਤੇ ਇੱਥੇ ਖੇਡਦਾ ਰਿਹਾ ਕਿੰਨਾ ਟਾਈਮ। ਤੇ ਇਸੇ ਨਾਲ ਆਪਣਾ ਅੱਜ ਦਾ ਵਲੌਗ ਖਤਮ ਹੁੰਦਾ ਹੈ। ਪਰ ਵਲੌਗ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਵਿਖਾਉਂਦੀ ਹਾਂ। ਰਾਤ ਹੋਈ ਸੀਗੀ, ਗਲਾਸ ਆਪੇ ਹਿੱਲੀ ਜਾਂਦਾ ਪਿਆ ਸੀ। ਮੈਂ ਡੈਡੀ ਨੂੰ ਦਿਖਾ ਰਹੀ ਸੀ, ਮੈਂ ਪਾਪਾ ਦੇਖੋ ਜਾਦੂ ਮੈਂ ਕਰ ਰਹੀ ਹਾਂ, ਤੁਸੀਂ ਦੇਖੋ।